ਸਵਾਗਤ ਹੈ ਤੁਹਾਡੇ ਆਪਣੇ ਹੀ YouTube channel Postive Harry Punjab ਤੇ। I hope ਦੋਸਤੋ ਤੁਸੀਂ ਬਿਲਕੁਲ ਠੀਕ ਹੋਵੋਗੇ। ਦੋਸਤੋ, ਅੱਜ ਗੱਲ ਕਰਦੇ ਹਾਂ, P S S S B board ਨੇ ਐਡਵਰਟਾਈਜ਼ਮੈਂਟ ਦਿੱਤੀ ਹੈ ਕਿ ਜੋ Jail Warden ਦੀਆਂ, Matron ਦੀਆਂ ਤੇ ਸੁਪਰਡੈਂਟ ਜੋ ਅਸਿਸਟੈਂਟ ਦੀਆਂ ਪੋਸਟਾਂ ਸੀ, ਉਸ ਨੂੰ ਅਪਲਾਈ ਕਰਨ ਦੀ ਅੱਗੇ ਮਿਤੀ ਖਤਮ ਹੋ ਗਈ ਸੀ। ਤਾਂ ਦੋਸਤੋ, ਉਹਨਾਂ ਨੇ ਉਸ ਨੂੰ ਦੁਬਾਰਾ ਰੀਓਪਨ ਕਰ ਦਿੱਤਾ ਹੈ। ਤਾਂ ਦੋਸਤੋ, ਆਪਾਂ ਉਹਨਾਂ ਦਾ ਐਡਵਰਟਾਈਜ਼ਮੈਂਟ ਦੇਖਦੇ ਹਾਂ। ਤਾਂ ਜੇਕਰ ਤੁਸੀਂ ਵੀ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਵੀਡੀਓ ਨੂੰ ਲਾਈਕ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹਰ ਬੱਚੇ ਤੱਕ ਪਹੁੰਚ ਸਕੇ। ਤਾਂ ਦੋਸਤੋ, ਆਪਣਾ ਟੈਲੀਗ੍ਰਾਮ ਚੈਨਲ ਇਸੇ ਹੀ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਮਿਲ ਜਾਏਗਾ। ਉਸ ਲਿੰਕ ਨੂੰ ਕਲਿੱਕ ਕਰਕੇ ਟੈਲੀਗ੍ਰਾਮ ਚੈਨਲ ਜਰੂਰ Join ਕਰਨਾ, ਤਾਂ ਤੁਹਾਡੇ ਤੱਕ ਹਰ ਨੋਟੀਫਿਕੇਸ਼ਨ ਪਹੁੰਚ ਜਾਏਗਾ। ਤਾਂ ਦੋਸਤੋ, ਆਪਾਂ ਸਭ ਤੋਂ ਪਹਿਲਾਂ ਚੈੱਕ ਕਰਦੇ ਹਾਂ ਨੋਟ ਐਡਵਰਟਾਈਜ਼ਮੈਂਟ। ਤਾਂ ਤੁਹਾਡੇ ਸਾਹਮਣੇ ਦੋਸਤੋ ਐਡਵਰਟਾਈਜ਼ਮੈਂਟ ਆ ਰਹੀ ਹੈ ਕਿ ਐਡਵਰਟਾਈਜ਼ ਨੰਬਰ ਸੱਤ ਆਫ ਦੋ ਹਜ਼ਾਰ ਪੱਚੀ। ਦੋਸਤੋ, ਇਸ ਨੂੰ ਕਲਿੱਕ ਕਰਦੇ ਹਾਂ ਤਾਂ ਦੋਸਤੋ ਅੱਜ ਐਡਵਰਟਾਈਜ਼ਮੈਂਟ ਇਸ਼ੂ ਹੋ ਗਿਆ ਹੈ। ਤਾਂ ਦੋਸਤੋ, ਗੱਲ ਕੀ ਕਰਦੇ ਹਾਂ, ਤਾਂ ਐਡਵਰਟਾਈਜ਼ਮੈਂਟ ਕੀ ਕੀ ਹੈ, ਤਾਂ ਗੱਲ ਕਰਦੇ ਹਾਂ ਦੋਸਤੋ ਸਭ ਤੋਂ ਪਹਿਲਾਂ ਐਡਵਰਟਾਈਜ਼ਮੈਂਟ 'ਚ। ਤਾਂ ਦੋਸਤੋ, ਉਹਨਾਂ ਨੇ ਲਿਖਿਆ ਹੈ ਕਿ ਇਸ਼ਤਿਹਾਰ ਨੰਬਰ ਸੱਤ ਆਫ ਦੋ ਹਜ਼ਾਰ ਪੱਚੀ ਰਾਹੀਂ ਵਧੀਕ Director General of Police Jail Punjab Chandigarh ਦੀਆਂ ਸਹਾਇਕ ਸੁਪਰਡੈਂਟ, ਵਾਰਡਰ ਅਤੇ Matron ਦੀਆਂ ਅਸਾਮੀਆਂ ਨੂੰ ਸਿੱਧੀ ਭਰਤੀ ਰਾਹੀਂ ਭਰਨ ਲਈ ਬੋਰਡ ਦੀ ਵੈਬਸਾਈਟ ਤੇ ਯੋਗ ਉਮੀਦਵਾਰਾਂ ਤੋਂ ਮਿਤੀ ਤੀਹ ਸੱਤ ਦੋ ਹਜ਼ਾਰ ਪੱਚੀ ਤੋਂ ਚੌਵੀ ਅੱਠ ਦੋ ਹਜ਼ਾਰ ਪੱਚੀ ਸ਼ਾਮ ਪੰਜ ਵਜੇ ਤੱਕ ਆਨਲਾਈਨ ਅਰਜ਼ੀਆਂ ਦੀ ਮੰਗ ਕੀਤੀ ਗਈ ਸੀ। ਤਾਂ ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਤੀਹ ਸੱਤ ਦੋ ਹਜ਼ਾਰ ਪੱਚੀ ਤੋਂ ਲੈ ਕੇ ਚੌਵੀ ਅੱਠ ਦੋ ਹਜ਼ਾਰ ਪੱਚੀ ਸ਼ਾਮ ਪੰਜ ਵਜੇ ਤੱਕ ਹੀ ਫਾਰਮ ਭਰੀਚੇ ਸੀ। ਤਾਂ ਉਸ ਦੀ ਫੀਸ ਭਰਨ ਦੀ ਆਖਰੀ ਮਿਤੀ ਛੱਬੀ ਅੱਠ ਦੋ ਹਜ਼ਾਰ ਪੱਚੀ ਸੀ। ਤਾਂ ਕੁਝ ਉਮੀਦਵਾਰ ਵੱਲੋਂ ਦਿੱਤੀ ਗਈਆਂ ਪ੍ਰਤੀ ਬੇਨਤੀਆਂ ਦੇ ਸਨਮੁਖ ਵਿੱਚ ਇਹਨਾਂ ਅਸਾਮੀਆਂ ਲਈ ਅਰਜ਼ੀ ਆਨਲਾਈਨ ਅਪਲਾਈ ਕਰਨ ਅਤੇ ਫੀਸ ਭਰਨ ਦੀ ਮਿਤੀ ਵਿੱਚ ਹੇਠ ਲਿਖੇ ਅਨੁਸਾਰ ਵਾਧਾ ਕੀਤਾ ਗਿਆ ਹੈ। ਤਾਂ ਦੋਸਤੋ, ਆਪਾਂ ਵੇਖਦੇ ਹਾਂ ਕਿੰਨਾ ਵਾਧਾ ਕੀਤਾ ਗਿਆ ਹੈ। ਤਾਂ ਦੋਸਤੋ, ਸਭ ਤੋਂ ਵੇਖ ਲਿਆ ਜੋ ਆਪਣੀ ਹੈ ਆਨਲਾਈਨ ਅਪਲਾਈ ਕਰਨ ਦੀ ਸ਼ੁਰੂ ਮਿਤੀ ਹੈ ਇੱਕ ਨੌ ਦੋ ਹਜ਼ਾਰ ਪੱਚੀ, ਮਤਲਬ ਇੱਕ ਸਤੰਬਰ ਦੋ ਹਜ਼ਾਰ ਪੱਚੀ ਤੋਂ ਦੁਬਾਰਾ ਫਿਰ ਫਾਰਮ ਆਪਾਂ ਭਰ ਸਕਾਂਗੇ। ਤਾਂ ਉਸਦੀ ਆਖਰੀ ਮਿਤੀ ਭਰਨ ਦੀ ਕਿੰਨੀ ਰਹੇਗੀ? ਤਿੰਨ ਨੌ ਦੋ ਹਜ਼ਾਰ ਪੱਚੀ। ਤਾਂ ਉਸਦੀ ਜਦੋਂ ਕਿ ਆਪਾਂ ਉਸ ਫਾਰਮ ਨੂੰ ਭਰਨ ਤੋਂ ਬਾਅਦ ਆਪਾਂ ਫੀਸ ਕਦੋਂ ਤੱਕ ਤਾਰ ਸਕਦੇ ਹਾਂ? ਉਹ ਫੀਸ ਭਰਨ ਦੀ ਆਖਰੀ ਮਿਤੀ ਹੈ ਪੰਜ ਨੌ ਦੋ ਹਜ਼ਾਰ ਪੱਚੀ। ਉਸ ਤੋਂ ਬਾਅਦ ਆਪਾਂ ਆਪਣੀਆਂ ਓਰੀਜਨਲ ਰਸੀਦ ਵੀ ਕੱਢ ਸਕਦੇ ਹਾਂ। ਤਾਂ ਦੋਸਤੋ, ਉਸ ਤੋਂ ਬਾਅਦ ਉਹਨਾਂ ਨੇ ਲਿਖਿਆ ਕਿ ਉਪਰੋਕਤ ਅਸਾਮੀਆਂ ਨਾਲ ਸੰਬੰਧਿਤ ਉਮੀਦਵਾਰਾਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਇਸ਼ਤਿਹਾਰ ਸੱਤ ਆਫ ਦੋ ਹਜ਼ਾਰ ਪੱਚੀ ਅਧੀਨ ਪ੍ਰਕਾਸ਼ਿਤ ਅਸਾਮੀਆਂ ਲਈ ਭਰਤੀ ਸੰਬੰਧੀ ਅਗਲੇਰੀ ਜਾਣਕਾਰੀ ਬੋਰਡ ਦੀ ਵੈਬਸਾਈਟ, ਇਸ ਦੀ ਓਰੀਜਨਲ ਵੈਬਸਾਈਟ ਦੋਸਤੋ ਇਹ ਹੈ W W W dot S S S B dot punjab dot government dot in ਤੇ ਹੀ ਉਪਲਬਧ ਕਰਵਾਈ ਜਾਵੇਗੀ। ਤਾਂ ਦੋਸਤੋ, ਤੁਹਾਨੂੰ ਸਾਰਿਆਂ ਨੂੰ ਹੋਪ ਸਮਝ ਲੱਗ ਗਈ ਹੋਵੇਗੀ ਕਿ ਫਾਰਮ ਭਰਨ ਦੀ ਸ਼ੁਰੂ ਮਿਤੀ ਦੁਬਾਰਾ ਹੋ ਚੁੱਕੀ ਹੈ, ਰੀਓਪਨ ਹੋ ਚੁੱਕੀ ਹੈ। ਜੋ ਬੱਚੇ ਰਹਿ ਗਏ ਸੀ ਫਾਰਮ ਭਰਨ ਤੋਂ, ਉਹ ਦੁਬਾਰਾ ਇਸ ਫਾਰਮ ਨੂੰ ਭਰਨ ਸਕਣਗੇ। ਤਾਂ ਦੋਸਤੋ, ਉਸ ਦੀ ਆਖਰੀ ਮਿਤੀ ਵੀ ਤਿੰਨ ਨੌ ਪੱਚੀ ਹੈ ਤੇ ਫੀਸ ਭਰਨ ਦੀ ਆਖਰੀ ਮਿਤੀ ਪੰਜ ਨੌ ਦੋ ਹਜ਼ਾਰ ਪੱਚੀ ਹੈ। ਤਾਂ ਦੋਸਤੋ, I hope ਤੁਹਾਨੂੰ ਸਾਰਿਆਂ ਨੂੰ ਸਮਝ ਲੱਗ ਗਈ ਹੋਵੇਗੀ। ਜੋ ਵੀ ਦੋਸਤ ਰਹਿ ਗਏ ਹਨ ਫਾਰਮ ਭਰਨ ਤੋਂ, ਉਹ ਦੁਬਾਰਾ ਫਾਰਮ ਆਪਣੇ ਜਲਦੀ ਭਰਵਾ ਲੈਣਾ। ਤਾਂ ਦੋਸਤੋ, ਜੇਕਰ ਵੀਡੀਓ ਚੰਗੀ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਤਾਂ ਦੋਸਤੋ, ਅੱਜ ਦੀ ਆਪਾਂ ਵੀਡੀਓ ਇੱਥੇ ਹੀ ਖਤਮ ਕਰਦੇ ਹਾਂ। ਧੰਨਵਾਦ ਜੀ।